ਜਿਹੜਾ ਪ੍ਰਧਾਨ ਜੀ ਆਪਾਂ ਅੱਜ ਰਾਮਪੁਰਾ ਫੂਲ ਦੇ ਵਿੱਚ ਰੈਲੀ ਕਰ ਰਹੇ ਹਾਂ, ਉਹਦੇ ਵਾਸਤੇ ਜਿਹੜਾ ਰਾਹ ਆ ਰਾਮਪੁਰਾ ਫੂਲ ਦੇ ਵਿੱਚ ਆ ਕੇ ਕਿੱਥੋਂ ਮੁੜਨਾ ਉਹ?
ਮੈਂ ਹਰਜੀਤ ਸਿੰਘ, ਭਾਰਤੀ ਕਿਸਾਨ ਏਕਤਾ ਉਗਰਾਹਾਂ। ਅਸੀਂ ਰਾਮਪੁਰਾ ਫੂਲ ਖੜਿਆਂਗੇ। ਜਿਹੜਾ ਇਹ ਬਰਨਾਲਾ, ਸੰਗਰੂਰ ਤੇ ਪਟਿਆਲਾ ਵਾਲੀ ਸਾਈਡ ਤੋਂ ਜਿਹੜੀਆਂ ਸਾਧਨ ਆਉਣਗੇ, ਉਹ ਭਰਾਵੋ ਅੱਗੇ ਇੱਕ ਰੇਲਵੇ ਬ੍ਰਿਜ ਆਊਗਾ। ਰਾਮਪੁਰਾ ਫੂਲ ਸਾਰਾ ਲੰਘ ਕੇ ਰੇਲਵੇ ਪੁਲ ਆਊਗਾ। ਰੇਲਵੇ ਪੁਲ ਤੁਸੀਂ ਚੜ੍ਹੇ ਹੋਣਾ ਤਾਂ ਰੇਲਵੇ ਪੁਲ ਚੜ੍ਹ ਕੇ 200 ਮੀਟਰ ਆ ਕੇ ਆਹ ਇੱਕ ਕੱਟ ਹੈਗਾ, ਇਸ ਕੱਟ ਤੋਂ ਗੱਡੀ ਮੁੜੂਗੀ ਵਾਪਸ ਤੇ ਅੱਗੋਂ ਫਿਰ ਇੱਥੋਂ ਸਿੰਗਲ ਰੋਡ ਮੁੜੂਗਾ ਸਾਈਡ ਤੇ ਨੂੰ। ਉਹ ਇਹ ਰੋਡ ਸਾਰਿਆਂ ਨੇ ਇਸਤੇਮਾਲ ਕਰਨਾ ਹੈ, ਕਿਉਂਕਿ ਲੋਕੇਸ਼ਨ ਤੁਹਾਡੇ ਕੋਲ ਆਈ ਹੋਈ ਹੈ। ਲੋਕੇਸ਼ਨ ਕਈ ਵਾਰ ਪਿੱਛੋਂ ਚੱਕ ਲੈਂਦੀ ਹੈਗੀ, ਉਹ ਪਿੱਛੇ ਗਲੀਆਂ ਭੀੜੀਆਂ ਨੇ, ਬੱਸ ਜਿਹੜੀਆਂ ਵੱਡੇ ਸਾਧਨ ਨੇ ਉਹ ਨਹੀਂ ਆਉਣੇ ਉਧਰ ਦੀ। ਇਸ ਕਰਕੇ ਜਿੰਨੇ ਵੀ ਵੱਡੇ ਸਾਧਨ ਨੇ, ਬੱਸ, ਟਰੱਕ ਜਾਂ ਹੋਰ ਵੱਡੇ ਸਾਧਨ ਨੇ, ਉਹ ਮਤਲਬ ਸਾਰਿਆਂ ਨੂੰ ਬੇਨਤੀ ਹੈਗੀ ਵੀ ਆ ਇਸ ਰੋਡ ਆਓ ਤੁਸੀਂ। ਅਸੀਂ ਇੱਥੋਂ ਦੀ ਲੋਕੇਸ਼ਨ ਵੀ ਤੁਹਾਨੂੰ ਪਾ ਰਿਆਂਗੇ ਵੀ ਰਾਮਪੁਰਾ ਫੂਲ ਸਾਰਾ ਲੰਘ ਕੇ ਰੇਲਵੇ ਵਾਲਾ ਬ੍ਰਿਜ ਆਊਗਾ, ਉਹ ਬ੍ਰਿਜ ਚੜ੍ਹ ਜਾਓ। ਬ੍ਰਿਜ ਚੜ੍ਹਨ ਤੋਂ ਬਾਅਦ ਚ 200 ਮੀਟਰ ਅੱਗੇ ਆ ਕੇ ਇੱਕ ਕੱਟ ਆਊਗਾ। ਆਹ ਕੱਟ ਤੋਂ ਟਰੱਕ ਮੁੜ ਰਿਹਾ ਜਿਹੜਾ, ਇਹ ਪਰਾਂ ਨੂੰ ਮੁੜ ਰਿਹਾ ਹੈਗਾ। ਇਸ ਟਰੱਕ ਦੇ ਨਾਲ ਇੱਥੋਂ ਨਾਲ ਹੀ ਕੱਟ ਤੋਂ ਐ ਮੁੜ ਕੇ ਇੱਥੋਂ ਮਤਲਬ ਜਿਹੜਾ ਰੋਡ ਬਣਿਆ ਹੋਇਆ ਸਿੰਗਲ ਰੋਡ ਸਾਈਡ ਤੇ ਵਾਲਾ, ਉਹ ਰੋਡ ਤੇ ਆ ਕੇ ਗਾਹਾਂ ਰਸਤਾ ਤੁਹਾਨੂੰ ਵਲੰਟੀਅਰ ਲਾਵਾਂਗੇ, ਝੰਡੇ ਬੰਨੇ ਹੋਣਗੇ, ਉਹਨੂੰ ਦੇਖ ਕੇ ਸਾਰਿਆਂ ਨੇ ਆਉਣਾ। ਇਸ ਕਰਕੇ ਪਿੱਛੋਂ ਕਿਸੇ ਨੇ ਨਹੀਂ ਮੁੜਨਾ ਹੈਗਾ। ਜਿਹੜਾ ਕੋਈ ਬੰਦਾ ਪਿੱਛੋਂ ਮੁੜ ਗਿਆ, ਉਹ ਮਤਲਬ ਭੀੜੀਆਂ ਨੇ ਗਲੀਆਂ, ਫਸ ਜਾਣਗੀਆਂ ਬੱਸਾਂ। ਇਹ ਵੀਡੀਓ ਤੇ ਦੇਖ ਕੇ ਜ਼ਰੂਰ ਅਮਲ ਕਰੋ। ਧੰਨਵਾਦ।